ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ channel J J Home Sale Market ਦੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰੋ ਜੀ, ਤਾਂ ਜੋ ਕਿਸੇ ਗਰੀਬ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਬਹੁਤ ਹੀ ਘੱਟ ਬਜਟ ਵਾਲਾ ਘਰ ਤੁਹਾਡੇ ਅੱਗੇ ਲੈ ਕੇ ਪੇਸ਼ ਹੋਏ ਹਾਂ ਜੀ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਆਪਾਂ ਵੀਡੀਓ ਦੀ ਜਾਣਕਾਰੀ, ਮਾਲਕ ਦਾ ਨੰਬਰ, ਜਗ੍ਹਾ ਤੁਹਾਨੂੰ ਵੀਡੀਓ ਦੇ ਵਿੱਚ ਜ਼ਰੂਰ ਦੱਸਾਂਗੇ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਣੇ ਚੈਨਲ ਦੇ ਉੱਤੇ ਐਡ ਦਾ ਕੰਮ ਫ੍ਰੀ ਕੀਤਾ ਜਾਂਦਾ ਹੈ ਜੀ। ਤੁਸੀਂ ਵੀ ਆਪਣੇ ਘਰ, ਮਕਾਨ, ਕੋਠੀ ਦੀ ਐਡ ਆਪਣੇ ਚੈਨਲ ਤੇ ਫ੍ਰੀ ਦੇ ਵਿੱਚ ਲਗਵਾ ਸਕਦੇ ਹੋ ਜੀ। ਸਾਨੂੰ WhatsApp number ਤੇ ਪੂਰੀ ਡਿਟੇਲ ਤੇ ਘਰ ਦੀ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ ਜੀ। ਦੋਸਤੋ, ਅੱਜ ਦਾ ਜੋ ਘਰ ਹੈ ਪਿੰਡ ਦਿਉਣ ਹੈ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀ ਬਠਿੰਡਾ ਹੈ ਜੀ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਪੁਰਾਣੇ ਟਾਈਪ ਦਾ ਇਹ ਬਣਿਆ ਹੋਇਆ ਘਰ ਹੈ ਜੀ। ਕਿਸੇ ਗਰੀਬ ਭੈਣ ਭਾਈ ਨੇ ਇਹ ਘਰ ਵੇਚਣਾ ਜੀ, ਉਹਨਾਂ ਦੀ ਬਹੁਤ ਵੱਡੀ ਮਜਬੂਰੀ ਹੈ ਜੀ ਘਰ ਨੂੰ ਵੇਚਣਾ। ਜ਼ਿਲ੍ਹਾ ਬਠਿੰਡਾ ਹੈ ਜੀ, ਪਿੰਡ ਦਿਉਣ ਹੈ। ਤਿੰਨ ਲੱਖ ਰੁਪਈਆ ਰੇਟ ਰੱਖਿਆ ਜੀ ਘਰ ਦੇ ਮਾਲਕਾਂ ਨੇ। ਵੀਹ ਫੁੱਟ ਚੌੜਾਈ ਹੈ ਜੀ ਘਰ ਦੀ ਤੇ ਛਿਆਲੀ ਫੁੱਟ ਲੰਬਾਈ ਹੈ ਘਰ ਦੀ। ਜਿਹੜਾ ਘਰ ਨੂੰ ਅੱਗੇ ਫਰੰਟ ਗੇਟ ਉੱਪਰ ਜੋ ਗਲੀ ਲੱਗਦੀ ਹੈ ਜੀ, ਗਲੀ ਦੀ ਜੋ ਚੌੜਾਈ ਹੈ ਜੀ ਪੰਦਰਾਂ ਫੁੱਟ ਗਲੀ ਨੂੰ ਚੌੜਾਈ ਲੱਗਦੀ ਹੈ। ਸੋ ਦੋਸਤੋ, ਜਿਹਨੇ ਵੀ ਇਹ ਘਰ ਖਰੀਦਣਾ ਹੈ ਜੀ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਤਿੰਨ ਲੱਖ ਰੁਪਈਆ ਮਾਲਕਾਂ ਨੇ ਰੇਟ ਰੱਖਿਆ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਸੋ ਮਿੱਤਰੋ, ਤੁਸੀਂ ਵੀ ਆਪਣੇ ਚੈਨਲ ਦੇ ਉੱਤੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ। ਸੋ ਆਸ ਕਰਦੇ ਹਾਂ ਜੀ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਏਗੀ। ਜਿਸ ਕਿਸੇ ਨੇ ਵੀ ਘਰ ਖਰੀਦਣਾ ਹੈ ਜੀ, ਮਾਲਕਾਂ ਨਾਲ ਸਿੱਧੀ ਗੱਲ ਕਰਕੇ ਘਰ ਦੀ ਜਾਣਕਾਰੀ ਲੈ ਸਕਦੇ ਹੋ। ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।